ਦੋ ਹਜ਼ਾਰ ਵੀਹ ਚ ਲੱਗੇ ਕਿਸਾਨੀ ਮੋਰਚੇ ਤੇ ਅੱਜ ਦੇ ਕਿਸਾਨੀ ਮੋਰਚੇ 'ਚ ਕੀ ਫਰਕ ਆ? ਕਿਉਂ ਕਿਸਾਨ ਆਗੂਆਂ ਵੱਲੋਂ ਦਿੱਲੀ ਚਲੋ ਦੀ ਕਾਲ ਦਿੱਤੀ ਗਈ? ਹਾਲ ਹੀ ਵਿੱਚ ਜੋ ਕਿਸਾਨਾਂ ਨੇ ਧਰਨਾ ਲਾਇਆ ਹੈ, ਇਸ ਦੇ ਵਿੱਚ ਕਿਸਾਨਾਂ ਦੀਆਂ ਕੀ ਮੁੱਖ ਮੰਗਾਂ ਨੇ? ਕਿਉਂ ਕਿਸਾਨਾਂ ਨੂੰ ਦਿੱਲੀ ਵੱਲ ਜਾਣ ਦੀ ਜ਼ਰੂਰਤ ਪੈ ਗਈ? ਕਿਵੇਂ ਹਰਿਆਣਾ ਬਾਰਡਰ ਦੇ ਉੱਪਰ ਜੰਗ ਵਰਗਾ ਮਾਹੌਲ ਬਣਿਆ ਹੋਇਆ ਹੈ? ਕੀ ਦੋ ਹਜ਼ਾਰ ਵੀਹ 'ਚ ਹੋਏ ਕਿਸਾਨੀ ਅੰਦੋਲਨ ਨੂੰ ਖਤਮ ਕਰਨ ਵਾਸਤੇ ਸਰਕਾਰ ਨੇ ਕੋਈ ਚਾਲ ਖੇਡੀ ਸੀ ਜੋ ਅੱਜ ਫਿਰ ਦੁਬਾਰਾ ਕਿਸਾਨਾਂ ਨੂੰ ਧਰਨਾ ਲਗਾਉਣਾ ਪੈ ਰਿਹਾ? ਜੇਕਰ ਤਿੰਨ ਕਾਲੇ ਕਾਨੂੰਨ ਰੱਦ ਹੋ ਗਏ ਸਨ ਤਾਂ ਫਿਰ ਕਿਉਂ ਅੱਜ ਦੁਬਾਰਾ ਕਿਸਾਨਾਂ ਨੂੰ ਦਿੱਲੀ ਜਾ ਕੇ ਧਰਨਾ ਲਾਉਣ ਦੀ ਜ਼ਰੂਰਤ ਪੈ ਰਹੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਹੀ ਦੇ ਵਿੱਚ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਚਲੋ ਦੀ ਕਾਲ ਦਿੱਤੀ ਗਈ, ਜਿਹਦੇ ਚੱਲਦਿਆਂ ਬਹੁਤ ਸਾਰੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕੀਤਾ। ਪਰ ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਨਿਹੱਥੇ ਕਿਸਾਨਾਂ ਦੇ ਉੱਪਰ ਪੁਲਿਸ ਵੱਲੋਂ, ਸਰਕਾਰ ਵੱਲੋਂ ਜਾਂ ਪੈਰਾਮਿਲਟਰੀ ਫੋਰਸਾਂ ਵੱਲੋਂ ਜਿਹੜਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਨਿਹੱਥੇ ਕਿਸਾਨਾਂ ਦੇ ਉੱਪਰ, ਉਸ ਨੂੰ ਲੈ ਕੇ ਹੁਣ ਮਨ ਦੇ ਵਿੱਚ ਇੱਕ ਗੁੱਸਾ ਵੀ ਆ, ਇੱਕ ਰੋਸ ਵੀ ਆ। ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਰੱਖਦਾ ਆ, ਬਹੁਤਾ ਨਾ ਬੋਲਦੇ ਹੋਏ ਆਪਣੀ ਅੱਜ ਦੀ ਵੀਡੀਓ ਬਣਾਉਣ ਦਾ ਜੋ ਮੁੱਦਾ ਆ ਉਹਦੇ ਉੱਤੇ ਰਵਾਂ ਮੈਂ, ਕਿਉਂਕਿ ਮੈਨੂੰ ਲੱਗਦਾ ਇਹ ਇੱਕ ਇਹੋ ਜਿਹਾ ਮੁੱਦਾ ਆ ਜਿਹਦੇ ਬਾਰੇ ਜੇ ਮੈਂ ਗੱਲ ਕਰਨੀ ਸ਼ੁਰੂ ਕਰਾਂ ਕਿ ਕਿਵੇਂ ਸਰਕਾਰਾਂ ਵੱਲੋਂ, ਹਰਿਆਣਾ ਪੁਲਿਸ ਵੱਲੋਂ ਜਾਂ ਪੈਰਾਮਿਲਟਰੀ ਫੋਰਸਾਂ ਵੱਲੋਂ ਨਿਹੱਥੇ ਕਿਸਾਨਾਂ ਦੇ ਉੱਪਰ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਆ, ਇਹਦੇ ਬਾਰੇ ਜੇ ਗੱਲ ਕਰਨੀ ਸ਼ੁਰੂ ਕਰੀਏ ਤਾਂ ਸਮੇਂ ਦੀ ਕੋਈ ਸੀਮਾ ਹੀ ਨਹੀਂ ਰਹਿ ਜਾਂਦੀ। ਇਸ ਲਈ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਜਜ਼ਬਾਤਾਂ ਨੂੰ, ਆਪਣੇ ਗੁੱਸੇ ਨੂੰ, ਆਪਣੇ ਰੋਸ ਨੂੰ ਕਾਬੂ 'ਚ ਰੱਖਦਾ ਆ ਵੀਡੀਓ ਦਾ ਜਿਹੜਾ ਮੁੱਦਾ ਆ ਮੈਂ ਉਹਦੇ 'ਤੇ ਬਣਿਆ ਰਵਾਂ ਤੇ ਬਹੁਤ ਘੱਟ ਸਮੇਂ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇ ਸਕਾਂ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੰਗੀ ਖਬਰ ਵੀ ਦੇਣਾ ਚਾਹੂੰਗਾ ਕਿ ਹਾਲ ਹੀ ਦੇ ਵਿੱਚ ਅਸੀਂ ਇੱਕ ਜਿਹੜੀ ਵੀਡੀਓ ਬਣਾਈ ਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧ ਨੂੰ ਲੈ ਕੇ, ਮਹਾਰਾਸ਼ਟਰ ਸਰਕਾਰ ਵੱਲੋਂ ਜਿਹੜੇ ਕਾਨੂੰਨ ਪਾਸ ਕੀਤੇ ਗਏ ਸੀ, ਉਹਨਾਂ ਕਾਨੂੰਨਾਂ ਨੂੰ ਲੈ ਕੇ ਸਿੱਖ ਸੰਗਤਾਂ ਵੱਲੋਂ ਮਹਾਰਾਸ਼ਟਰ ਸਰਕਾਰ ਦਾ ਕਾਫੀ ਵਿਰੋਧ ਕੀਤਾ ਜਾ ਰਿਹਾ ਸੀ ਤੇ ਹੁਣ ਮਹਾਰਾਸ਼ਟਰ ਸਰਕਾਰ ਸਿੱਖਾਂ ਦੇ ਰੋਸ ਅੱਗੇ ਝੁਕ ਗਈ ਏ। ਬੀਜੇਪੀ ਆਗੂ ਆਰ ਪੀ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਏ ਕਿ ਮਹਾਰਾਸ਼ਟਰ ਸਰਕਾਰ ਵੱਲੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧ ਵਾਸਤੇ ਜਿਹੜੇ ਬਿੱਲ ਪਾਸ ਕੀਤੇ ਗਏ ਸਨ, ਜਿਹੜੇ ਕਾਨੂੰਨ ਬਣਾਏ ਗਏ ਸਨ, ਉਹਨਾਂ ਨੂੰ ਵਾਪਸ ਲਿਆ ਜਾ ਰਿਹਾ ਏ। ਸੋ ਜਿੱਥੇ ਸਿੱਖ ਸੰਗਤਾਂ ਨੇ ਇੱਕ ਜੰਗ ਜਿੱਤੀ ਏ, ਉੱਥੇ ਹੁਣ ਉਹਨਾਂ ਦੇ ਗਲ ਇੱਕ ਹੋਰ ਜੰਗ ਆਣ ਪਈ ਏ ਤੇ ਇਹ ਜੰਗ ਇਕੱਲੇ ਸਿੱਖਾਂ ਦੀ ਨਹੀਂ, ਪੂਰੇ ਇੰਡੀਆ ਦੇ ਕਿਸਾਨਾਂ ਦੀ ਏ। ਤੇ ਇਸ ਜੰਗ ਨੂੰ ਵੀ ਜਿੱਦਾਂ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਧਰਨਾ ਲਾ ਕੇ ਸ਼ਾਂਤਮਈ ਤਰੀਕੇ ਨਾਲ ਜਿੱਤਿਆ ਸੀ, ਹੁਣ ਫੇਰ ਆਪਾਂ ਇਸ ਜੰਗ ਨੂੰ ਦੁਬਾਰਾ ਜਿੱਤਣਾ ਏ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਜੀ ਨੇ ਤੇਰਾਂ ਤਰੀਕ ਨੂੰ ਦਿੱਲੀ ਚਲੋ ਦਾ ਹੋਕਾ ਤੇ ਦੇ ਦਿੱਤਾ, ਪਰ ਕਿਸਾਨਾਂ ਤੋਂ ਇਲਾਵਾ ਬਹੁਤ ਸਾਰੇ ਆਮ ਲੋਕਾਂ ਨੂੰ ਇਸ ਦੀ ਵਜ੍ਹਾ ਹੀ ਨਹੀਂ ਪਤਾ ਸੀ। ਮੇਰੀ ਜਾਣ ਪਛਾਣ ਦੇ ਬਹੁਤ ਸਾਰੇ ਲੋਕਾਂ ਨੇ ਮੈਨੂੰ ਪੁੱਛਿਆ ਕਿ ਵੀਰੇ, ਜਦੋਂ ਆਪਣੇ ਤਿੰਨ ਕਾਨੂੰਨ ਰੱਦ ਹੋ ਗਏ ਨੇ, ਫਿਰ ਹੁਣ ਆਪਾਂ ਦਿੱਲੀ ਕਿਉਂ ਜਾ ਰਹੇ ਹਾਂ? ਸੋ ਇਸ ਲਈ ਮੈਂ ਇੱਥੇ ਲੋੜ ਮਹਿਸੂਸ ਕੀਤੀ ਕਿ ਇੱਕ ਪੂਰੀ ਵੀਡੀਓ ਬਣਾਈ ਜਾਵੇ ਤਾਂ ਜੋ ਉਹਨਾਂ ਲੋਕਾਂ ਨੂੰ ਇਸ ਦੇ ਬਾਰੇ ਪਤਾ ਲੱਗ ਸਕੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਹੁਣ ਕਿਸਾਨ ਦਿੱਲੀ ਵੱਲ ਨੂੰ ਕਿਉਂ ਜਾ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸ਼ਾਹ ਮੁਹੰਮਦ ਵੱਲੋਂ ਲਿਖਿਆ ਗਿਆ ਇੱਕ ਕਾਵਿ ਸੰਗ੍ਰਹਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਬਾਦਸ਼ਾਹੀ ਫੌਜਾਂ ਭਾਰੀਆਂ ਨੇ।
ਇਸ ਕਾਵਿ ਸੰਗ੍ਰਹਿ ਦੀ ਜਿਹੜੀ ਸ਼ੁਰੂ ਵਾਲੀ ਲਾਈਨ ਆ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਮੈਨੂੰ ਅੱਜ ਦੇ ਹਾਲਾਤਾਂ ਉੱਪਰ ਬਿਲਕੁਲ ਸਹੀ ਢੁਕਦੀ ਜਾਪਦੀ ਏ, ਕਿਉਂਕਿ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਵਾਸਤੇ ਕਿ ਉਹ ਦਿੱਲੀ ਨਾ ਪਹੁੰਚ ਸਕਣ, ਇਸ ਵਾਸਤੇ ਹਰਿਆਣੇ ਵਿਖੇ ਜਿਹੜੀ ਬੈਰੀਕੇਟਿੰਗ ਕੀਤੀ ਗਈ ਆ, ਉਹਨੂੰ ਵੇਖਦਿਆਂ ਆ ਤਾਂ ਇੱਦਾਂ ਹੀ ਲੱਗਦਾ ਕਿ ਜਿਵੇਂ ਉੱਥੇ ਕੋਈ ਜੰਗ ਦਾ ਮਾਹੌਲ ਹੋਵੇ। ਇੰਨੀ ਤਿਆਰੀ ਇੰਨੀ ਤਿਆਰੀ ਜੇਕਰ ਕਿਤੇ ਭਾਰਤ ਵਾਲਿਆਂ ਨੇ ਚੀਨ ਨਾਲ ਜੰਗ ਵੇਲੇ ਕੀਤੀ ਹੁੰਦੀ ਤਾਂ ਸ਼ਾਇਦ ਆਪਾਂ ਜੰਗ ਨਾ ਹਾਰਦੇ, ਜਿੰਨੀ ਤਿਆਰੀ ਅੱਜ ਇਹਨਾਂ ਨੇ ਕਿਸਾਨਾਂ ਨੂੰ ਰੋਕਣ ਵਾਸਤੇ ਕੀਤੀ ਆ। ਹੁਣ ਤਿਆਰੀ ਕੀ ਕੀਤੀ ਗਈ ਆ? ਹਰਿਆਣੇ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਆ, ਵੱਡੀਆਂ ਵੱਡੀਆਂ ਕੰਕਰੀਟ ਦੀਆਂ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਸੜਕਾਂ ਦੇ ਵਿੱਚ ਸੂਲਾਂ ਗੱਡ ਦਿੱਤੀਆਂ ਗਈਆਂ ਨੇ, ਡਰੋਨਾਂ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਗੋਲੀਆਂ ਦਾਗੀਆਂ ਜਾ ਰਹੀਆਂ ਨੇ, ਵੱਡੇ ਵੱਡੇ ਬੈਰੀਕੇਡ ਲਾਏ ਜਾ ਰਹੇ ਨੇ, ਸੱਤ ਸੱਤ ਲੇਅਰਾਂ ਵਾਲੀਆਂ ਰੋਕਾਂ ਲਾ ਦਿੱਤੀਆਂ ਗਈਆਂ ਨੇ। ਇੰਨੀ ਤਿਆਰੀ, ਇਹਨੂੰ ਵੇਖ ਕੇ ਲੱਗਦਾ ਹੀ ਨਹੀਂ ਕਿ ਇਹ ਕੋਈ ਹਰਿਆਣੇ ਦਾ ਬਾਰਡਰ ਹੈ। ਇਹ ਤਾਂ ਹਰਿਆਣੇ ਦੇ ਬਾਰਡਰ ਨੂੰ ਇੰਟਰਨੈਸ਼ਨਲ ਬਾਰਡਰ ਬਣਾਇਆ ਜਾ ਰਿਹਾ ਕਿ ਜਿਵੇਂ ਕੋਈ ਬਾਹਰ ਦਾ ਕੋਈ ਅੱਤਵਾਦੀ ਕੋਈ ਬੰਦਾ ਅੰਦਰ ਨਾ ਆ ਸਕੇ। ਖੈਰ, ਅਜੇ ਅੱਤਵਾਦੀ ਦਾ ਟੈਗ ਦਿੱਤਾ ਨਹੀਂ ਗਿਆ, ਪਰ ਉਹ ਵੀ ਦਿਨ ਦੂਰ ਨਹੀਂ ਆ ਜਦੋਂ ਕਿਸਾਨਾਂ ਨੂੰ ਖਾਲਿਸਤਾਨੀ ਜਾਂ ਅੱਤਵਾਦੀ ਕਹਿ ਦਿੱਤਾ ਜਾਊਗਾ। ਇੱਕ ਪਾਸੇ ਕਿਹਾ ਜਾਂਦਾ ਕਿ ਇਹ ਕਿਸਾਨ ਜਿਹੜੇ ਨੇ ਸਾਡੇ ਦੇਸ਼ ਦੇ ਅੰਨਦਾਤਾ ਨੇ, ਸਾਡੇ ਆਪਣੇ ਦੇਸ਼ ਦੇ ਵਾਸੀ ਨੇ, ਫਿਰ ਆਪਣੇ ਦੇਸ਼ ਦੇ ਵਾਸੀਆਂ ਨਾਲ ਵੀ ਕੋਈ ਇੱਦਾਂ ਕਰਦਾ? ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਫਿਰ ਉਹ ਲੋਕ ਜਿਹੜੇ ਨਿਹੱਥੇ ਆ ਰਹੇ ਨੇ ਸਿਰਫ ਕਿਉਂ? ਕਿਉਂਕਿ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਨੇ, ਆਪਣੀ ਗੱਲ ਤੁਹਾਡੇ ਤੱਕ ਰੱਖਣਾ ਚਾਹੁੰਦੇ ਨੇ। ਤੇ ਜੇਕਰ ਇਹੀ ਗੱਲਾਂ ਤੁਸੀਂ ਉਹਨਾਂ ਦੀਆਂ ਪਹਿਲਾਂ ਮੰਨੀਆਂ ਹੋਣ ਤਾਂ ਉਹਨਾਂ ਨੂੰ ਅੱਜ ਇਹ ਸਭ ਕਰਨ ਦੀ ਲੋੜ ਹੀ ਨਾ ਪਵੇ। ਹੁਣ ਇੱਕ ਪਾਸੇ ਕਿਹਾ ਜਾ ਰਿਹਾ ਕਿ ਕਿਸਾਨ ਜਿਹੜੇ ਆ ਟ੍ਰੈਫਿਕ ਨੂੰ ਰੋਕ ਰਹੇ ਆ, ਟ੍ਰੈਫਿਕ ਜਾਮ ਕਰ ਰਹੇ ਆ, ਪਰ ਸੋਸ਼ਲ ਮੀਡੀਆ ਉੱਪਰ ਤੁਸੀਂ ਸਾਰੀਆਂ ਵੀਡੀਓ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਟਰੈਕਟਰ ਤਾਂ ਇੱਕ ਲਾਈਨ ਦੇ ਵਿੱਚ ਆ ਰਹੇ ਨੇ, ਉਹਨਾਂ ਨੇ ਰਸਤਾ ਛੱਡਿਆ ਆ, ਪਰ ਇਹਨਾਂ ਨੇ ਸੱਤ ਸੱਤ ਪਰਤਾਂ ਵਾਲੀਆਂ ਰੋਕਾਂ ਲਾ ਕੇ ਆਪ ਟ੍ਰੈਫਿਕ ਜਾਮ ਕੀਤੀ ਹੋਈ ਆ। ਤੇ ਇਹ ਸਭ ਕਿੱਥੇ ਹੋ ਰਿਹਾ? ਨੈਸ਼ਨਲ ਹਾਈਵੇ ਤੇ। ਜਦਕਿ ਕਲਕੱਤਾ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਕੋਈ ਵੀ ਰਾਜ ਸਰਕਾਰ ਨੈਸ਼ਨਲ ਹਾਈਵੇ ਤੇ ਬੈਰੀਕੇਡਿੰਗ ਨਹੀਂ ਕਰ ਸਕਦੀ। ਇਹ ਨੈਸ਼ਨਲ ਹਾਈਵੇ ਜਿਹੜੇ ਆ ਕੇਂਦਰ ਸਰਕਾਰ ਦੇ ਅੰਡਰ ਆਉਂਦੇ ਆ। ਡੀਸੀ ਤੱਕ ਨੂੰ ਇਹ ਅਧਿਕਾਰ ਨਹੀਂਗਾ ਕਿ ਉਹ ਨੈਸ਼ਨਲ ਹਾਈਵੇ ਉੱਪਰ ਬੈਰੀਕੇਡਿੰਗ ਕਰ ਸਕੇ, ਪਰ ਇਹ ਹਰਿਆਣਾ ਸਰਕਾਰ ਨੈਸ਼ਨਲ ਹਾਈਵੇ ਉੱਪਰ ਬੈਰੀਕੇਡਿੰਗ ਕਰਕੇ ਕੀ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਹੀਂ ਕਰ ਰਹੀ? ਤੇ ਸਿਰਫ ਹਰਿਆਣਾ ਸਰਕਾਰ ਬੈਰੀਕੇਡਿੰਗ ਤੱਕ ਹੀ ਸੀਮਤ ਨਹੀਂ ਆ, ਇਹ ਸਗੋਂ ਆਪਣੇ ਇਲਾਕਿਆਂ ਦੇ ਅੰਦਰ ਅਨਾਉਂਸਮੈਂਟਾਂ ਵੀ ਕਰਵਾ ਰਹੀ ਆ ਕਿ ਜੇਕਰ ਹਰਿਆਣੇ ਦੇ ਲੋਕ ਜਾ ਕੇ ਧਰਨੇ ਵਿੱਚ ਸ਼ਾਮਲ ਹੁੰਦੇ ਨੇ, ਕਿਸਾਨਾਂ ਦਾ ਸਾਥ ਦਿੰਦੇ ਨੇ, ਤਾਂ ਉਹਨਾਂ ਦੇ ਜਿੰਨੇ ਵੀ ਸਰਕਾਰੀ ਡਾਕੂਮੈਂਟ ਨੇ ਉਹ ਰੱਦ ਕਰ ਦਿੱਤੇ ਜਾਣਗੇ, ਉਹਨਾਂ ਦੇ ਡਿਗਰੀਆਂ ਰੱਦ ਕਰ ਦਿੱਤੀਆਂ ਜਾਣਗੀਆਂ, ਉਹਨਾਂ ਦੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ, ਪੂਰੇ ਦੇ ਪੂਰੇ ਪਰਿਵਾਰ ਨੂੰ ਚੁੱਕ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਜਾਊਗਾ, ਉਹਨਾਂ ਉੱਪਰ ਨਜਾਇਜ਼ ਪਰਚੇ ਪਾਏ ਜਾਣਗੇ। ਇਸ ਤਰ੍ਹਾਂ ਦਾ ਡਰ ਹਰਿਆਣੇ ਦੇ ਲੋਕਾਂ ਦੇ ਅੰਦਰ ਭਰਿਆ ਜਾ ਰਿਹਾ ਤਾਂ ਕਿ ਉਹ ਕਿਸਾਨਾਂ ਦਾ ਸਾਥ ਨਾ ਦੇ ਸਕਣ। ਹੁਣ ਇੱਥੇ ਮੈਨੂੰ ਫਰਾਂਸ ਦੇ ਵਿੱਚ ਹਾਲੈਂਡ ਦੇ ਕਿਸਾਨਾਂ ਵੱਲੋਂ ਲਾਇਆ ਗਿਆ ਧਰਨਾ ਯਾਦ ਆਉਂਦਾ ਆ। ਪੈਰਿਸ ਦੇ ਕਿਸਾਨ ਵੀ ਪਿੰਡਾਂ ਦੇ ਵਿੱਚੋਂ ਨਿਕਲ ਕੇ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਆਪਣੇ ਟਰੈਕਟਰ ਲੈ ਕੇ ਆ ਗਏ। ਉਹਨਾਂ ਨੇ ਕੀ ਕੀਤਾ? ਪੈਰਿਸ ਦੇ ਆਈਫਿਲ ਟਾਵਰ ਦੇ ਕੋਲ ਪਰਾਲੀਆਂ ਦੇ ਉੱਚੇ ਉੱਚੇ ਢੇਰ ਲਗਾ ਦਿੱਤੇ, ਸੜਕਾਂ ਦੇ ਉੱਪਰ ਗੋਹਾ ਖਿਲਾਰ ਦਿੱਤਾ, ਥਾਂ ਥਾਂ ਤੇ ਮਿੱਟੀ ਦੀ ਪਰਤ ਵਿਛਾ ਕੇ ਉਹਨਾਂ ਦੇ ਵਿੱਚ ਸਬਜ਼ੀਆਂ ਬੀਜ ਦਿੱਤੀਆਂ। ਪਰ ਉੱਥੋਂ ਦੇ ਲੋਕਾਂ ਨੇ ਜਾਂ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਮਾੜਾ ਨਹੀਂ ਕਿਹਾ, ਨਾ ਹੀ ਪੁਲਿਸ ਨੇ ਉਹਨਾਂ ਦਾ ਕੋਈ ਵਿਰੋਧ ਕੀਤਾ, ਉਹਨਾਂ ਦੇ ਉੱਪਰ ਕੋਈ ਲਾਠੀਚਾਰਜ ਕੀਤਾ। ਉਹਨਾਂ ਨੇ ਸਗੋਂ ਇਹ ਕਿਹਾ ਕਿ ਕੋਈ ਗੱਲ ਨਹੀਂ, ਇਹ ਸਾਡੇ ਭੈਣ ਭਰਾ ਨੇ, ਫਿਰ ਕੀ ਅੱਜ ਅੱਜ ਸਾਡੇ ਨਾਲ ਥੋੜ੍ਹੇ ਜਿਹੇ ਨਾਰਾਜ਼ ਹੋ ਗਏ, ਕੋਈ ਗੱਲ ਨਹੀਂ, ਇਹਨਾਂ ਨੂੰ ਪੂਰਾ ਹੱਕ ਆ ਪ੍ਰੋਟੈਸਟ ਕਰਨ ਦਾ, ਆਪਣੀ ਗੱਲ ਸਾਹਮਣੇ ਰੱਖਣ ਦਾ।
ਫਿਰ ਸਰਕਾਰ ਨੇ ਉਹਨਾਂ ਦੀ ਗੱਲ ਸੁਣੀ, ਉਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਨਾ ਕਰੋ, ਆਓ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ। ਤੇ ਇੱਕ ਆ ਸਾਡੇ ਵਾਲੇ ਆ ਜਿਹੜੇ ਕਿਸਾਨਾਂ ਦੇ ਮਗਰ ਇੱਦਾਂ ਪਏ ਆ ਜਿੱਦਾਂ ਇਹ ਕਿਸਾਨ ਨਾ ਹੋਣ, ਸਗੋਂ ਕੋਈ ਚੋਰ ਡਾਕੂ ਜਾਂ ਪਤਾ ਨਹੀਂ ਕਿੱਡੇ ਵੱਡੇ ਕੋਈ ਗੁਨਾਹਗਾਰ ਹੋਣ। ਤੇ ਇਹ ਪ੍ਰੋਟੈਸਟ ਸਿਰਫ ਪੰਜਾਬ ਵਿੱਚ ਹੀ ਨਹੀਂ ਹੋ ਰਿਹਾ, ਸਗੋਂ ਹੋਰ ਵੀ ਬਹੁਤ ਸਾਰੇ ਦੇਸ਼ ਨੇ ਜਿਨ੍ਹਾਂ ਦੇ ਵਿੱਚ ਐਮ ਐਸ ਪੀ ਨੂੰ ਲੈ ਕੇ ਪ੍ਰੋਟੈਸਟ ਚੱਲ ਰਹੇ ਆ। ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ, ਫਰਾਂਸ ਵਿੱਚ ਵੀ ਇਹ ਪ੍ਰੋਟੈਸਟ ਚੱਲਦੇ ਨੇ ਕਿਸਾਨਾਂ ਵੱਲੋਂ, ਤੇ ਉਹਨਾਂ ਦੀਆਂ ਸਰਕਾਰਾਂ ਉਹਨਾਂ ਦੀ ਗੱਲ ਵੀ ਸੁਣਦੀਆਂ ਨੇ। ਪਰ ਇੱਕ ਆਪਣੇ ਵਾਲੇ ਆ ਜਿਹੜੇ ਕਹਿੰਦੇ ਕਿ ਤੁਹਾਨੂੰ ਪ੍ਰੋਟੈਸਟ ਕਰਨ ਦਾ ਹੱਕ ਹੀ ਨਹੀਂ ਗਾ। ਮੈਨੂੰ ਲੱਗਦਾ ਕਿ ਮੈਂ ਫੇਰ ਜਜ਼ਬਾਤੀ ਹੋ ਰਿਹਾ ਤੇ ਆਪਣੀ ਵੀਡੀਓ ਦੇ ਮੁੱਦੇ ਤੋਂ ਭਟਕ ਰਿਹਾ। ਚਲੋ ਉਹਦੇ ਲਈ ਮੈਂ ਮਾਫੀ ਚਾਹੂੰਗਾ। ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਇਹ ਮੁੱਦਾ ਇੱਦਾਂ ਦਾ ਹੈ ਕਿ ਜੇਕਰ ਇਹਦੇ ਬਾਰੇ ਬੋਲਣ ਚੱਲੀਏ ਨਾ ਤੇ ਸਮੇਂ ਦੀ ਕੋਈ ਸੀਮਾ ਹੀ ਨਹੀਂ ਰਹਿ ਜਾਂਦੀ, ਕੋਈ ਲਿਮਟ ਹੀ ਨਹੀਂ ਰਹਿ ਜਾਂਦੀ ਟਾਈਮ ਦੀ। ਸੋ ਆਪਾਂ ਆਪਣੀ ਵੀਡੀਓ ਤੇ ਵਾਪਸ ਆਉਂਦੇ ਹਾਂ ਤੇ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਨੂੰ। ਸੰਨ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤਾਂ ਬਹੁਤ ਲੰਮਾ ਚੌੜਾ ਸਮਾਂ ਸੰਘਰਸ਼ ਕਰਨ ਤੋਂ ਬਾਅਦ, ਸਰਦੀ, ਗਰਮੀ, ਮੀਂਹ, ਹਨੇਰੀ, ਤੂਫਾਨ ਨੂੰ ਆਪਣੇ ਪਿੰਡੇ ਤੇ ਹੰਢਾਉਣ ਤੋਂ ਬਾਅਦ, ਪੁਲਿਸ ਦੀਆਂ ਲਾਠੀਆਂ ਖਾਣ ਤੋਂ ਬਾਅਦ, ਹੰਝੂ ਗੈਸ ਨਾਲ ਅੱਖਾਂ ਅੰਨ੍ਹੀਆਂ ਕਰਾਉਣ ਤੋਂ ਬਾਅਦ, ਮੱਥੇ ਤੇ ਅੱਤਵਾਦੀ ਦਾ ਟੈਗ ਲਵਾਉਣ ਤੋਂ ਬਾਅਦ, ਦੀਪ ਸਿੱਧੂ ਵਰਗਾ ਹੀਰਾ ਗਵਾ ਲੈਣ ਤੋਂ ਬਾਅਦ ਅਸੀਂ ਉਸ ਸੰਘਰਸ਼ ਨੂੰ ਜਿੱਤੇ ਸੀ। ਉਸ ਸੰਘਰਸ਼ ਦੇ ਵਿੱਚ ਜਿੱਥੇ ਸਾਡੀ ਮੰਗ ਸੀ ਕਿ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਜਾਣ, ਉੱਥੇ ਇਹ ਵੀ ਸੀ ਕਿ ਐਮ ਐਸ ਪੀ ਨੂੰ ਯਕੀਨੀ ਬਣਾਇਆ ਜਾਵੇ। ਹੁਣ ਐਮ ਐਸ ਪੀ ਕੀ ਆ, ਇਹਦੇ ਬਾਰੇ ਮੈਂ ਮੋਟੀ-ਮੋਟੀ ਜਾਣਕਾਰੀ ਦੇ ਦਿੰਦਾ। ਐਮ ਐਸ ਪੀ ਮਤਲਬ ਮਿਨੀਮਮ ਸਪੋਰਟ ਪ੍ਰਾਈਸ, ਮਤਲਬ ਕਿ ਸਰਕਾਰ ਘੱਟ ਤੋਂ ਘੱਟ ਇੱਕ ਨਿਸ਼ਚਿਤ ਮੁੱਲ ਤੈਅ ਕਰੇ ਕਿ ਜਦੋਂ ਵੀ ਕੋਈ ਕਾਰਪੋਰੇਟ ਕੰਪਨੀ ਜਾਂ ਪ੍ਰਾਈਵੇਟ ਸੈਕਟਰ ਕਿਸਾਨਾਂ ਦੀ ਫਸਲ ਦੀ ਖਰੀਦਦਾਰੀ ਨਹੀਂ ਕਰਦਾ ਤਾਂ ਫਿਰ ਸਰਕਾਰ ਉਸ ਮਿਨੀਮਮ ਪ੍ਰਾਈਸ 'ਤੇ ਉਸ ਫਸਲ ਨੂੰ ਆਪ ਖਰੀਦੂਗੀ। ਉਦੋਂ ਕਿਸਾਨਾਂ ਨੂੰ ਘਰ ਘੱਲਣ ਵਾਸਤੇ, ਧਰਨੇ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਵੱਲੋਂ ਇੱਕ ਲੋਲੀਪੌਪ ਦੇ ਦਿੱਤਾ ਗਿਆ। ਹਾਂ, ਇਹਨੂੰ ਮੈਂ ਲੋਲੀਪੌਪ ਹੀ ਕਹੂੰਗਾ ਕਿਉਂਕਿ ਉਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਧਰਨਾ ਖਤਮ ਹੁੰਦਾ ਤੇ ਅੱਜ ਦੋ ਹਜ਼ਾਰ ਚੌਵੀ ਆ ਗਈ ਆ ਤੇ ਅਜੇ ਤੱਕ ਇਹਨਾਂ ਉੱਪਰ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਹੁਣ ਇੱਥੇ ਮੈਂ ਵੀ ਦੱਸਦਾ ਕਿ ਕੀ ਸਰਕਾਰਾਂ ਨੇ ਸੱਚੀ ਕੁਛ ਨਹੀਂ ਕੀਤਾ? ਕੀਤਾ, ਬਿਲਕੁਲ ਕੀਤਾ। ਉਹਨਾਂ ਨੇ ਇੱਕ ਤੀਹ ਮੈਂਬਰੀ ਕਮੇਟੀ ਬਣਾਈ। ਹੁਣ ਉਸ ਕਮੇਟੀ ਦੇ ਵਿੱਚ ਕੌਣ ਸੀ, ਇਹ ਵੀ ਮੈਂ ਦੱਸਦਾ ਤੁਹਾਨੂੰ। ਜਿਹੜੀ ਇਹਨਾਂ ਨੇ ਇਹ ਕਮੇਟੀ ਬਣਾਈ, ਇਹ ਕਿਸਾਨੀ ਅੰਦੋਲਨ ਦੇ ਖਤਮ ਹੋਣ ਤੋਂ ਨੌ ਮਹੀਨੇ ਬਾਅਦ ਜਾ ਕੇ ਬਣਾਈ ਤੇ ਉਹਦੇ ਵਿੱਚ ਜਿਹੜੇ ਮੈਂਬਰ ਸੀ ਉਹ ਨਾ ਤਾਂ ਪੰਜਾਬ ਤੋਂ ਲਏ ਗਏ, ਨਾ ਹਰਿਆਣੇ ਤੋਂ ਲਏ ਗਏ ਤੇ ਨਾ ਹੀ ਉੱਤਰ ਪ੍ਰਦੇਸ਼ ਤੋਂ ਲਏ ਗਏ, ਜਦ ਕਿ ਅੰਦੋਲਨ ਜਿਹੜਾ ਇਹ ਧਰਨਾ ਸੀ ਇੱਥੋਂ ਦੇ ਕਿਸਾਨਾਂ ਵੱਲੋਂ ਹੀ ਸ਼ੁਰੂ ਕੀਤਾ ਗਿਆ ਸੀ। ਫਿਰ ਇਸ ਕਮੇਟੀ ਦੇ ਵਿੱਚ ਨਾ ਤਾਂ ਕੋਈ ਇਕਨੋਮਿਸਟ ਸੀ ਤੇ ਨਾ ਹੀ ਕੋਈ ਅਜਿਹਾ ਬੰਦਾ ਸੀ ਜਿਹਨੇ ਉਹਨਾਂ ਤਿੰਨਾਂ ਬਿੱਲਾਂ ਦਾ ਵਿਰੋਧ ਕੀਤਾ ਹੋਵੇ। ਇਹੋ ਜਿਹੀ ਕਮੇਟੀ ਬਣਾਈ ਸੀ ਸਰਕਾਰ ਨੇ ਤੇ ਅੱਜ ਉਹ ਕਮੇਟੀ ਨੇ ਕੀ ਕੀਤਾ ਜਾਂ ਉਹ ਕਮੇਟੀ ਕਿੱਥੇ ਆ, ਇਹਦੇ ਬਾਰੇ ਕੁਝ ਪਤਾ ਹੀ ਨਹੀਂ। ਫਿਰ ਇੱਕ ਤਰ੍ਹਾਂ ਦਾ ਲੋਲੀਪੌਪ ਹੀ ਹੋਇਆ। ਵੈਸੇ ਤਾਂ ਹੁਣ ਸਰਕਾਰਾਂ ਵਾਸਤੇ ਇਹ ਕੋਈ ਨਵੀਂ ਗੱਲ ਨਹੀਂ ਆ ਕਿ ਉਹ ਆਪਣੇ ਕਹਿਆਂ ਤੋਂ, ਆਪਣੀਆਂ ਗੱਲਾਂ ਤੋਂ ਜਾਂ ਆਪਣੇ ਵਾਅਦੇ ਕਰਕੇ ਮੁੱਕਰਦੀ ਆ, ਪਰ ਇੱਥੇ ਫੇਰ ਸਰਕਾਰ ਇੱਕ ਵਾਰੀ ਮੁੱਕਰੀ ਆ ਆਪਣੀਆਂ ਗੱਲਾਂ ਤੋਂ। ਨਹੀਂ ਤੇ ਕਿਸਾਨਾਂ ਦੀਆਂ ਮੰਗਾਂ ਕੀ ਆ, ਕੋਈ ਬਹੁਤੀਆਂ ਜ਼ਿਆਦੀਆਂ ਥੋੜ੍ਹੀ ਆ। ਹੁਣ ਇੱਥੇ ਇੱਕ ਮੈਂ ਹੋਰ ਹਾਸੋਹੀਣੀ ਗੱਲ ਦੱਸਦਾ ਤੁਹਾਨੂੰ। ਐਮ ਐਸ ਸਵਾਮੀਨਾਥਨ ਜੀ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਸੀ ਜਿਹਨੂੰ ਸਵਾਮੀਨਾਥਨ ਰਿਪੋਰਟ ਕਿਹਾ ਜਾਂਦਾ। ਹੁਣ ਭਾਰਤ ਸਰਕਾਰ ਵੱਲੋਂ ਐਮ ਐਸ ਸਵਾਮੀਨਾਥਨ ਜੀ ਨੂੰ ਸਵਾਮੀਨਾਥਨ ਰਿਪੋਰਟ ਵਾਸਤੇ ਭਾਰਤ ਰਤਨ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ, ਪਰ ਜਦੋਂ ਉਹਨਾਂ ਦੀ ਸਵਾਮੀਨਾਥਨ ਰਿਪੋਰਟ ਉੱਪਰ ਚਰਚਾ ਕਰਨ ਦੀ ਗੱਲ ਆਉਂਦੀ ਆ ਜਾਂ ਕਿਸਾਨਾਂ ਵੱਲੋਂ ਇਸ ਨੂੰ ਲਾਗੂ ਕਰਨ ਦੀ ਗੱਲ ਕੀਤੀ ਜਾਂਦੀ ਆ ਤਾਂ ਉਹਨਾਂ ਨੂੰ ਡੰਡੇ ਮਾਰੇ ਜਾਂਦੇ ਆ।
ਯਾਨੀ ਕਿ ਜਿਹੜੀ ਇਸ ਰਿਪੋਰਟ ਤਿਆਰ ਕਰਨ ਵਾਸਤੇ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਮਿਲਿਆ, ਉਸ ਰਿਪੋਰਟ ਨੂੰ ਲਾਗੂ ਹੀ ਨਹੀਂ ਕੀਤਾ ਜਾ ਰਿਹਾ। ਖੈਰ, ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੁੱਖ ਮੰਗਾਂ ਕੀ ਨੇ ਜਿਨ੍ਹਾਂ ਦੇ ਕਰਕੇ ਦੁਬਾਰਾ ਦਿੱਲੀ ਚਲੋ ਦੀ ਕਾਲ ਦਿੱਤੀ ਗਈ ਹੈ, ਕਿਸਾਨਾਂ ਨੂੰ ਦੁਬਾਰਾ ਧਰਨੇ ਲਾਉਣ ਦੀ ਜ਼ਰੂਰਤ ਪੈ ਗਈ ਹੈ। ਸੋ ਕਿਸਾਨਾਂ ਵੱਲੋਂ ਕੁਝ ਮੰਗਾਂ ਰੱਖੀਆਂ ਗਈਆਂ ਸੀ ਜਿਨ੍ਹਾਂ ਉੱਪਰ ਅਜੇ ਤੱਕ ਗੌਰ ਨਹੀਂ ਕੀਤਾ ਗਿਆ, ਤੇ ਹੁਣ ਉਹ ਮੰਗਾਂ ਕੀ ਨੇ ਉਹਦੇ ਬਾਰੇ ਗੱਲ ਕਰਦੇ ਹਾਂ। ਹੁਣ ਪਹਿਲੀ ਸ਼ਰਤ ਕੀ ਸੀ ਕਿ ਐਮ ਐਸ ਪੀ ਨੂੰ ਲਾਗੂ ਕੀਤਾ ਜਾਵੇ। ਦੂਜੀ ਸ਼ਰਤ ਕੀ ਆ ਕਿ ਕਿਸਾਨਾਂ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਆ। ਹੁਣ ਇੱਥੇ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ ਕਿ ਜਦੋਂ ਸਰਕਾਰਾਂ ਪਿਛਲੇ ਦਸ ਸਾਲਾਂ ਦੇ ਵਿੱਚ ਸੱਤ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਜਿਹੜਾ ਆ ਉਹ ਕਾਰਪੋਰੇਟ ਕੰਪਨੀਆਂ ਦਾ ਮਾਫ ਕਰ ਚੁੱਕੀ ਆ, ਤਾਂ ਫਿਰ ਕਿਸਾਨਾਂ ਵਾਰੀ ਇਹਨਾਂ ਨੂੰ ਕੀ ਮੌਤ ਪੈ ਜਾਂਦੀ ਆ? ਤੀਜੀ ਮੰਗ ਕੀ ਆ ਕਿ ਲਖੀਮਪੁਰ ਖੇੜੀ ਦੇ ਵਿੱਚ ਜਿਹੜੇ ਕਿਸਾਨ ਮਾਰੇ ਗਏ ਸੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ। ਚੌਥੀ ਮੰਗ ਕਿ ਜਿਹੜੇ ਕਿਸਾਨ ਦਿੱਲੀ ਸੰਘਰਸ਼ ਦੇ ਵਿੱਚ ਮਾਰੇ ਗਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਮਿਲਣੇ ਚਾਹੀਦੇ ਆ ਤੇ ਪਰਿਵਾਰ ਦੇ ਹਰੇਕ ਮੈਂਬਰ ਨੂੰ ਨੌਕਰੀ ਮਿਲਣੀ ਚਾਹੀਦੀ ਆ। ਛੇਵੀਂ ਮੰਗ ਆ ਕਿ ਨਰੇਗਾ ਨੂੰ ਖੇਤੀਬਾੜੀ ਧੰਦੇ ਦੇ ਵਿੱਚ ਸ਼ਾਮਲ ਕਰ ਦੇਣਾ ਚਾਹੀਦਾ ਵਾ, ਇਹਦੀ ਦਿਹਾੜੀ ਨੂੰ ਵਧਾ ਕੇ ਸੱਤ ਸੌ ਕਰ ਦੇਣਾ ਚਾਹੀਦਾ ਤੇ ਪ੍ਰਤੀ ਸਾਲ ਘੱਟੋ ਘੱਟ ਦੋ ਸੌ ਦਿਨ ਰੋਜ਼ਗਾਰ ਨੂੰ ਨਿਸ਼ਚਿਤ ਕਰਨਾ ਚਾਹੀਦਾ ਆ। ਸੱਤਵੀਂ ਮੰਗ ਆ ਕਿ ਨਕਲੀ ਬੀਜ, ਖਾਦ, ਕੀਟਨਾਸ਼ਕ ਬਣਾਉਣ ਵਾਲੀਆਂ ਕੰਪਨੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅੱਠਵੀਂ ਮੰਗ ਆ ਕਿ ਕਾਰਪੋਰੇਟ ਕੰਪਨੀਆਂ ਵੱਲੋਂ ਜ਼ਮੀਨੀ ਲੁੱਟ ਨੂੰ ਰੋਕਣਾ ਚਾਹੀਦਾ ਵਾ, ਜੰਗਲ, ਪਾਣੀ ਅਤੇ ਜ਼ਮੀਨ ਉੱਪਰ ਆਦੀਵਾਸੀ ਅਧਿਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਆ। ਨੌਵੀਂ ਮੰਗ ਆ ਕਿ ਦੇਸ਼ ਭਰ ਦੇ ਅੰਦਰ ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਨੂੰ ਲਾਗੂ ਕਰ ਦਿੱਤਾ ਜਾਵੇ ਤੇ ਇਸ ਗੱਲ ਨੂੰ ਲਿਖਤੀ ਰੂਪ ਵਿੱਚ ਯਕੀਨੀ ਬਣਾਇਆ ਜਾਵੇ ਕਿ ਜਿਹੜੇ ਮੁਆਵਜ਼ੇ ਆ ਉਹ ਕਲੈਕਟਰ ਰੇਟਾਂ ਤੋਂ ਚਾਰ ਗੁਣਾ ਵੱਧ ਦਿੱਤੇ ਜਾਣਗੇ। ਦਸਵੀਂ ਮੰਗ ਆ ਕਿਸਾਨ ਅਤੇ ਖੇਤ ਮਜ਼ਦੂਰਾਂ ਦੀ ਪੈਨਸ਼ਨ ਲਗਾਈ ਜਾਣੀ ਚਾਹੀਦੀ ਆ। ਗਿਆਰ੍ਹਵੀਂ ਮੰਗ ਆ ਕਿ ਮਿਰਚ, ਹਲਦੀ ਅਤੇ ਹੋਰ ਮਸਾਲਿਆਂ ਦੇ ਉੱਪਰ ਰਾਸ਼ਟਰੀ ਕਮਿਸ਼ਨ ਦਾ ਗਠਨ ਕਰਨਾ ਚਾਹੀਦਾ ਆ। ਸੋ ਇਹ ਕੁਝ ਮੰਗਾਂ ਨੇ ਕਿਸਾਨਾਂ ਦੀਆਂ ਜਿਨ੍ਹਾਂ ਤੋਂ ਸਰਕਾਰ ਕੰਨੀ ਕਤਰਾਉਂਦੀ ਨਜ਼ਰ ਆ ਰਹੀ ਹੈ ਤੇ ਇਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਹੀ ਦੁਬਾਰਾ ਦਿੱਲੀ ਚਲੋ ਜਿਹੜਾ ਵਾ ਅੰਦੋਲਨ ਸ਼ੁਰੂ ਕੀਤਾ ਗਿਆ ਆ। ਤੇ ਅੱਜ ਜੋ ਕੁਝ ਵੀ ਹੋ ਰਿਹਾ ਸਿਰਫ ਇਹਨਾਂ ਮੰਗਾਂ ਕਰਕੇ ਹੀ ਹੋ ਰਿਹਾ। ਤੇ ਇੱਕ ਵਾਰ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਕਿਸਾਨਾਂ ਦੀ ਇਹ ਮੰਗਾਂ ਸਹੀ ਨੇ ਜਾਂ ਹੋਰ ਹੋਰ ਕਿਹੜੀਆਂ ਮੰਗਾਂ ਨੇ ਜੋ ਕਿਸਾਨਾਂ ਨੂੰ ਸਰਕਾਰ ਦੇ ਅੱਗੇ ਰੱਖਣੀਆਂ ਚਾਹੀਦੀਆਂ ਨੇ। ਬਾਕੀ ਮੇਰੀ ਇਹ ਜਿਹੜੀ ਵੀਡੀਓ ਆ ਬੀਜੇਪੀ ਦੇ ਕਿਸੇ ਸਮਰਥਕ ਤੱਕ, ਕਿਸੇ ਮੈਂਬਰ ਤੱਕ, ਕਿਸੇ ਸਰਪੰਚ, ਐਮਪੀ ਤੱਕ, ਕਿਸੇ ਤੱਕ ਵੀ ਇਹ ਪਹੁੰਚਦੀ ਆ ਨਾ, ਮੈਨੂੰ ਇੱਕ ਵਾਰ ਕਮੈਂਟ ਕਰਕੇ ਦੱਸੇ ਕਿ ਕਿਸਾਨਾਂ ਦੀਆਂ ਜਿਹੜੀਆਂ ਇਹ ਮੰਗਾਂ ਨੇ ਇਹਨਾਂ ਦੇ ਵਿੱਚ ਕੀ ਗਲਤ ਆ, ਜਿਹੜਾ ਆਪਾਂ ਇੰਨਾ ਵਿਰੋਧ ਕਰ ਰਹੇ ਹਾਂ ਕਿਸਾਨਾਂ ਦਾ। ਜਿੰਨੀ ਤਿਆਰੀ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਵਾਸਤੇ ਕੀਤੀ ਆ, ਉਨੀ ਤਿਆਰੀ ਕਿਤੇ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਕਰ ਲਓ, ਸ਼ਾਇਦ ਕੋਈ ਹੱਲ ਨਿਕਲ ਆਵੇ, ਨਾ ਤੁਹਾਡਾ ਇੰਨਾ ਜ਼ੋਰ ਲੱਗੇ, ਨਾ ਇਹਨਾਂ ਨੂੰ ਇੰਨੀ ਖੇਚਲ ਕਰਨੀ ਪਵੇ। ਬਾਕੀ ਹਾਂ, ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰਦਾ ਕਿ ਇਹ ਪੰਜਾਬ ਆ, ਇਹ ਪੰਜਾਬ ਦੇ ਕਿਸਾਨ ਆ, ਜਿੱਦਾਂ ਤੁਸੀਂ ਦਬਾਉਣਾ ਚਾਹੁੰਦੇ ਜੇ ਇੱਦਾਂ ਇਹ ਨਹੀਂ ਦੱਬਣੇ। ਤੁਸੀਂ ਪਹਿਲਾਂ ਵੀ ਸਾਲ ਇੱਕ ਜ਼ੋਰ ਲਾ ਕੇ ਵੇਖ ਲਿਆ, ਤੁਸੀਂ ਹੁਣ ਵੀ ਜ਼ੋਰ ਲਾ ਕੇ ਵੇਖ ਲਿਓ, ਠੀਕ ਆ। ਜਿੱਤ ਐਂਡ 'ਤੇ ਸਾਡੀ ਕਿਸਾਨਾਂ ਦੀ ਹੀ ਹੋਣੀ ਆ। ਹਾਂ, ਬਾਕੀ ਜੇ ਸਮਾਂ ਬਰਬਾਦ ਕਰਨਾ ਆ ਉਹ ਤੁਸੀਂ ਕਰੀ ਜਾਓ, ਕੋਈ ਗੱਲ ਨਹੀਂ, ਅਸੀਂ ਵੀ ਡਟੇ ਆ, ਫਿਰ ਕੋਈ ਚੱਕਰ ਹੀ ਨਹੀਂ ਆ। ਬਾਕੀ ਮੇਰੀ ਬੇਨਤੀ ਆ ਆਪਣੇ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਕਿ ਇਹ ਜਿਹੜੀ ਲੜਾਈ ਆ ਨਾ, ਇਹ ਇਕੱਲੀ ਪੰਜਾਬ ਦੀ ਜਾਂ ਪੰਜਾਬ ਦੇ ਕਿਸਾਨਾਂ ਦੀ ਨਹੀਂ ਆ, ਇਹ ਪੂਰੇ ਭਾਰਤ ਦੀ ਲੜਾਈ ਆ, ਪੂਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਆ। ਸਾਨੂੰ ਪਹਿਲਾਂ ਵਾਂਗ ਇਕੱਠਿਆਂ ਹੋਣਾ ਪੈਣਾ ਆ, ਜਿਵੇਂ ਅਸੀਂ ਪਹਿਲਾਂ ਇਕੱਠੇ ਹੋਏ ਸੀ ਨਾ, ਯੂਪੀ, ਹਰਿਆਣਾ, ਹਿਮਾਚਲ, ਰਾਜਸਥਾਨ, ਇਹ ਸਾਰੇ ਕਿਸਾਨ ਇਕੱਠੇ ਹੋਏ ਸੀਗੇ, ਉਵੇਂ ਹੀ ਐਤਕੀ ਫੇਰ ਸਾਨੂੰ ਇਕੱਠੇ ਹੋ ਕੇ ਦਿੱਲੀ ਜਾ ਕੇ ਧਰਨੇ ਦੇਣੇ ਪੈਣੇ ਆ। ਬਾਕੀ ਜਿਹੜੇ ਮੇਰੇ ਵੀਰ ਪੁਲਿਸ ਵਾਲੇ ਨੇ, ਪੈਰਾਮਿਲਟਰੀ ਫੋਰਸ ਵਾਲੇ ਨੇ ਜਾਂ ਹੋਰ ਵੀ ਜਿਹੜੀਆਂ ਫੋਰਸਾਂ ਨੇ ਕਿਸਾਨਾਂ ਨੂੰ ਰੋਕਣ ਵਾਸਤੇ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਆਪਣੇ ਹੀ ਦੇਸ਼ ਦੇ, ਆਪਣੇ ਦੇਸ਼ ਵਾਸੀਆਂ ਦੇ, ਆਪਣੇ ਕਿਸਾਨਾਂ ਦਾ ਦਰਦ ਕਿਉਂ ਨਹੀਂ ਆਉਂਦਾ? ਮੈਂ ਇੰਨਾ ਕੁ ਤਾਂ ਸ਼ੋਰ ਹੋਊਂਗਾ ਕਿ ਜਿਹੜੇ ਇਹ ਪੁਲਿਸ ਵਾਲੇ ਨੇ ਜਾਂ ਜਿਹੜੇ ਫੋਰਸ ਵਾਲੇ ਨੇ, ਇਹਨਾਂ ਵਿੱਚੋਂ ਬਹੁਤੇ ਜਵਾਨ ਇਹੋ ਜਿਹੇ ਹੋਣਗੇ ਜਿਹੜੇ ਕਿਸਾਨੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਹੋਣਗੇ। ਫਿਰ ਇਹ ਕਿਵੇਂ ਇਹਨਾਂ ਦੀ ਹਿੰਮਤ ਪੈਂਦੀ ਆ ਕਿ ਇਹ ਆਪਣੇ ਭਾਈਚਾਰੇ ਦੇ ਲੋਕਾਂ ਉੱਪਰ ਡਾਂਗਾਂ ਵਰਾਉਂਦੇ ਨੇ, ਉਹਨਾਂ ਉੱਪਰ ਇਹ ਫਾਇਰ ਕਰਦੇ ਨੇ, ਹੰਝੂ ਗੈਸ ਦੇ ਗੋਲੇ ਸੁੱਟਦੇ ਨੇ। ਆ ਅੱਜ ਹੀ ਮੈਂ ਇੱਕ ਵੀਡੀਓ ਵੇਖਣ ਡਿਆ ਕਿ ਇੱਕ ਪੁਲਿਸ ਦਾ ਕੋਈ ਜਵਾਨ ਆ ਜਿਹੜਾ ਕਿਸਾਨਾਂ ਨੂੰ ਕੋਈ ਗੰਦੇ ਇਸ਼ਾਰੇ ਕਰ ਰਿਹਾ ਵਾ। ਬਾਕੀ ਜਿਹੜੇ ਆਪਣੇ ਵਾਲੇ ਆ, ਸੋਸ਼ਲ ਮੀਡੀਆ ਉੱਪਰ ਇਹਨਾਂ ਦੀਆਂ ਵੀਡੀਓਜ਼ ਨੂੰ ਵੇਖ ਕੇ ਹਾਸਾ ਵੀ ਆਉਂਦਾ ਵਾ ਤੇ ਮਨ ਨੂੰ ਸਕੂਨ ਵੀ ਮਿਲਦਾ ਕਿ ਇਹ ਡਟੇ ਹੋਏ ਆ, ਡਰਦੇ ਨਹੀਂ ਸਰਕਾਰ ਤੋਂ। ਉਹ ਜੇ ਹੰਝੂ ਗੈਸ ਦੇ ਗੋਲੇ ਮਾਰਦੇ ਆ ਤਾਂ ਇਹ ਗਿੱਲੀਆਂ ਬੋਰੀਆਂ ਮਾਰ ਕੇ ਜਾਂ ਚੁੱਕ ਕੇ ਵਾਪਸ ਉਹਨਾਂ ਵੱਲ ਹੀ ਸੁੱਟ ਦਿੰਦੇ ਆ। ਅੱਜ ਮੈਂ ਵੇਖਣ ਡਿਆ ਇੱਕ ਵੀਰ ਨੇ ਜਿਹੜਾ ਆਪਣੇ ਮੰਡੀਆਂ ਦੇ ਵਿੱਚ ਝੋਨੇ ਨੂੰ ਸਾਫ਼ ਕਰਨ ਵਾਲਾ ਵੱਡਾ ਪੱਖਾ ਹੁੰਦਾ, ਉਹ ਲਿਆ ਕੇ ਰੱਖਤਾ ਉੱਥੇ ਵੀ ਹੁਣ ਜੇ ਹੰਝੂ ਗੈਸ ਦੇ ਗੋਲੇ ਮਾਰਨਗੇ ਤਾਂ ਆਪਾਂ ਇਸ ਪੱਖੇ ਦੇ ਨਾਲ ਸਾਰਾ ਧੂੰਆਂ ਵਾਪਸ ਉਹਨਾਂ ਵੱਲ ਹੀ ਘੱਲਾਂਗੇ। ਇੱਕ ਵੀਡੀਓ ਮੈਂ ਵੇਖਣ ਡਿਆ ਸੀ ਕਿ ਜਿਹੜੇ ਡਰੋਨ ਹੰਝੂ ਗੈਸ ਦੇ ਗੋਲੇ ਸੁੱਟਣ ਆਉਂਦੇ ਨੇ, ਪਤੰਗਬਾਜ਼ੀ ਕਰਕੇ ਉਹਨਾਂ ਡਰੋਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਆ। ਲੋਹੇ ਦੀ ਇੱਕ ਰਾਡ ਫੜ ਕੇ ਸੜਕ ਦੇ ਵਿਚਕਾਰ ਜਿਹੜੀਆਂ ਕਿੱਲ ਗੱਡੇ ਨੇ, ਉਹਨਾਂ ਨੂੰ ਠੋਕ ਕੇ ਪੱਧਰੇ ਕੀਤਾ ਜਾ ਰਿਹਾ ਵਾ। ਇਸ ਤੋਂ ਇਲਾਵਾ ਇੱਕ ਫੌਜੀ ਵੀਰ ਦਾ ਸੁਨੇਹਾ ਆਇਆ ਸੀ ਕਿ ਹੰਝੂ ਗੈਸ ਤੋਂ ਕਿੱਦਾਂ ਬਚਣਾ ਆ। ਖੈਰ ਡਿਊਟੀ ਦੇ ਚੱਲਦਿਆਂ ਕੈਮਰੇ ਸਾਹਮਣੇ ਆ ਕੇ ਨਹੀਂ ਬੋਲ ਸਕਦਾ ਸੀ, ਪਰ ਉਹਦਾ ਕਹਿਣਾ ਸੀ ਕਿ ਜੇਕਰ ਚਿੱਟੇ ਰੰਗ ਦੀ ਕੋਲਗੇਟ ਨੂੰ ਅੱਖਾਂ ਅਤੇ ਮੂੰਹ 'ਤੇ ਮਲ ਲਿਆ ਜਾਵੇ ਤਾਂ ਉਹਦੇ ਨਾਲ ਹੰਝੂ ਗੈਸ ਦੇ ਗੋਲਿਆਂ ਦਾ ਅਸਰ ਨਹੀਂ ਹੁੰਦਾ। ਉਹ ਕਹਿੰਦਾ ਕਿ ਸਾਨੂੰ ਟ੍ਰੇਨਿੰਗ ਦੇ ਦੌਰਾਨ ਇਹ ਚੀਜ਼ ਦੱਸੀ ਗਈ ਸੀ। ਬਾਕੀ ਮੈਂ ਆਪਣੇ ਪੰਜਾਬ ਦੇ ਜਵਾਨਾਂ ਤੋਂ ਵੀ ਸਦਕੇ ਜਾਂਦਾ ਕਿ ਉਹ ਨਿਹੱਥੇ ਨੇ, ਜ਼ਖਮੀ ਹੋ ਰਹੇ ਨੇ, ਪਰ ਫਿਰ ਵੀ ਆਪਣੇ ਸਿਦਕ ਤੋਂ ਨਹੀਂ ਡੋਲਦੇ, ਹਾਰਦੇ ਨਹੀਂ, ਦਿਨ ਰਾਤ ਕੋਸ਼ਿਸ਼ ਕਰ ਰਹੇ ਨੇ ਅੱਗੇ ਵਧਣ ਦੀ ਦਿੱਲੀ ਵੱਲ ਨੂੰ, ਤਾਂ ਕਿ ਸਰਕਾਰ ਜਿਹੜੀ ਬੋਲੀ ਹੋ ਚੁੱਕੀ ਆ ਉਹਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾ ਸਕੇ। ਬਾਕੀ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਗੱਲ ਸਮਝ ਆ ਚੁੱਕੀ ਆ, ਆਪਾਂ ਕੋਸ਼ਿਸ਼ ਕਰੀਏ ਇੱਕ ਵਾਰ ਕਿਸਾਨਾਂ ਦੇ ਵਿੱਚ ਪਹੁੰਚਣ ਦੀ, ਉਹਨਾਂ ਦੇ ਨਾਲ ਜੁੜਨ ਦੀ, ਉਹਨਾਂ ਦੇ ਹੌਸਲੇ ਨੂੰ ਵਧਾਉਣ ਦੀ, ਕਿਉਂਕਿ ਇਹ ਲੜਾਈ ਉਹਨਾਂ ਦੀ ਨਹੀਂ ਆ, ਸਗੋਂ ਸਾਡੀ ਵੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲੋਕਾਂ ਦੇ ਨਾਲ ਸ਼ੇਅਰ ਕਰੋ, ਤਾਂ ਜੋ ਜਿਹੜੇ ਲੋਕ ਅਜੇ ਤੱਕ ਇਹ ਨਹੀਂ ਜਾਣ ਸਕੇ ਕਿ ਦਿੱਲੀ ਚਲੋ ਦਾ ਜਿਹੜਾ ਹੋਕਾ ਆ, ਸੱਦਾ ਆ, ਉਹ ਕਿਉਂ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਪਤਾ ਲੱਗ ਸਕੇ। ਬਾਕੀ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਸਭ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਤੇ ਮੈਨੂੰ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਕਿਸ ਟੌਪਿਕ ਉੱਪਰ ਚਾਹੀਦੀ ਆ, ਕਿਸ ਮੁੱਦੇ ਉੱਤੇ ਚਾਹੀਦੀ ਆ, ਜਾਂ ਪੰਜਾਬ ਜਾਂ ਸਿੱਖ ਇਤਿਹਾਸ ਨਾਲ ਜੁੜੀ ਹੋਈ ਕਿਸ ਹਿਸਟਰੀ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ। ਬਾਕੀ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਹੌਸਲੇ ਨੂੰ ਵਧਾਉਣਾ ਨਾ ਭੁੱਲਿਓ। ਧੰਨਵਾਦ।